ਮੈਂ ਪੁੱਛਿਆ ਇਹਨੂੰ ਤੇ ਖਲੋਤੇ ਆਪਦੇ ਵਿੱਚ ਲੱਗਦਾ ਕੁਝ ਨਹੀਂ ਖੋਪੇ ਨੂੰ ਕਿਉਂ ਬਾਤਦੇ ਉਹ ਕਹਿੰਦੇ ਸੀ ਪਰसों ਚਾਹ ਤੇ ਆ ਮੇਰੀ ਗੱਲ ਸੁਣਿਓ ਅੱਜ ਤੋਂ 4 ਦਿਨ ਪਹਿਲੇ ਹਜ਼ਾਰਪੁਰ ਚ ਇੱਕ ਫੋਰੈਸ ਦਾ ਰੈਸਟੋਰੈਂਟ ਸੀ ਉਥੇ ਦਰਿਆ ਇੱਕ ਫਿਲਮੀ ਐਕਟਰ ਨਾਲ ਸੀ ਰਾਤ ਕੰਮ ਓਵਰ ਹੋ ਗਿਆ ਰਾਤ ਕੰਮ ਓਵਰ ਹੋ ਗਿਆ ਸਟਾਫ ਵਾਲਾ ਇੱਕ ਜਿਹੜਾ ਇਹਦਾ ਪੀਐਸਓ ਸੀ

ਦੇ ਪੀਐਸਓ ਨੇ ਇਹਨੂੰ ਕੁਝ ਹੋਰ ਮਾਰਿਆ ਜੋ ਆ ਮੈਂ ਸੱਚਾਈ ਗੱਲ ਦੱਸ ਰਿਹਾ ਉਹਨੇ ਵਾਦਾ ਤੁਹਾਨੂੰ ਵੀ ਲਾਡ ਹੋ ਵੀ ਸਾਰੀ ਆਪੇ ਹੂਣ ਆ ਗਿਆ ਅੱਖੇ ਚ ਕੱਲ ਫੋਟੇ ਪਾ ਕੇ ਆ ਗਿਆ ਪਹਿਲੀ ਵਾਰ ਇਤਿਹਾਸ ਦੇ ਵਿੱਚ ਕਿਸੇ ਮੁਖ ਪਤਰੀ ਉਹਦੇ ਸਕਿਉਰਟੀ ਗਾਰਡਾਂ ਨੂੰ ਮਾਰ ਦਿੱਤੇ ਇੱਥੇ ਬੜੇਗਾ ਤੁਹਾਡਾ ਆਪਣੀ ਸਾਜਾ ਕੀ ਬਣੇਗਾ ਪੰਜਾਬ ਕਿੰਨਾਂ ਦੇ ਹੱਥ ਅੱਸ ਸੀ ਪੰਜਾਬ ਦੇ ਤਾ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜਦੋਂ ਸਾਬਰ ਸੈਨਿਕ ਨੇ ਰੰਦਾਏ ਸੀ ਆਪਣੀ ਅੰਦਲੂਨੀ ਲੜਾਈ ਦੇ ਕਾਰਨ ਅੰਗਰੇਜ਼ ਆਏ ਪਹਿਲਾ ਜਿਹੜਾ ਇੱਥੇ ਰਿਜੈਂਟ ਆਇਆ ਸੀ ਉਹਦਾ ਨਾਮ ਸੀ ਸਰ ਜੌਨ ਲਾਰਡਸ ਇੱਥੇ ਜੌਨ ਲਾਰਡਸ ਪਹੁੰਚ ਗਿਆ ਕੇਜਰੀਵਾਲ ਨੇ ਲੁਧਿਆਣਾ ਹਸਤੀ ਦੀ ਸੀਟ ਤੋਂ ਜਿਹੜਾ ਕੱਢ ਐਫ ਪੀਸੀ ਸਰੀ ਰੋਟਾ ਉਹਨੂੰ ਲੜਾਉਣ ਦਾ ਫੈਸਲਾ ਕੀਤਾ ਸੀਟ ਖਾਲੀ ਕਰਾ ਲਈ ਹੁਣ ਕੇਜਰੀਵਾਲ ਆ ਲੱਗਾ ਜੇ ਮੀਡੀਆ ਵਾਲੇ ਆ ਕੇ ਪੰਜਾਬ ਨੂੰ ਦੋਸਾਂ ਟੁੱਟਣਗੇ ਤੇ ਨਾਲ ਟੁੱਟਣਗੇ ਤੇ ਆਪਾਂ ਨੂੰ ਹੁਣ ਤਿਆਰੀ ਕਰਨੀ ਪਏਗੀ। ਤੇਰੀ ਬੁਝਾਰਿਸ਼ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਪੈਣਾ ਨੂੰ ਮਾਤਾਵਾਂ ਨੂੰ ਨਾ ਨਾ। ਸੋਸ਼ਲ ਮੀਡੀਆ ਘੱਟ ਦੇਖਿਆ ਕਰੋ। ਇਹਦੇ ਤੇ ਘੱਟ ਜਾਇਆ ਪਰਿਵਾਰੀ ਰੀਲਾ ਦੀ। ਆਪਾਂ ਇਹਨਾਂ ਦੇ ਪਿੱਛੇ ਹੀ ਲੱਗੇ ਰਹਿੰਦਾ ਰੀਲਾ ਤੇ ਕੋ ਚੰਗੇ ਬੰਦੇ ਲੈ ਕੇ। ਕੌਣੋ ਬਰੇਟ ਥੋੜੇ ਕਾਂਗਰਸ ਤੇ ਬਣੇ।